श्लोक उदरण दयालं आश्रम गोपाल है ਸੰਤ ਸੰਗੀਰਣ ਓਟ ਨਾਨਕ ਪਰਮੇਸ਼ਰੈ ਸੰਤ ਉਦਰਣ ਦਇਆਲੰ ਅਸਰੰ ਗੋਪਾਲ ਕੀਰਤਨ ਨਿਰਮਲ ਉਸੰਤ ਸੰਗੀਣ ਓਟ ਨਾਨਕ ਪਰਮੇਸ਼ਵਰ ਜੰਦਨ ਚੰਦ ਨ ਸਰਦ ਰੁੱਤ ਮੂਲ ਨ ਮਿਟਈ ਕਾਮ ਸੀਤਲ ਥੀਵ ਨਾਨਕਾ ਜਪੰਦੋ ਹਰਨਾਮ ਪੌੜੀ ਚਰਨ ਕਮਲ ਕੀ ਓਟ ਉਦਰੇ ਸਗਲ ਜਨ ਸੁਣ ਪਰਤਾਪ ਗੋਵਿੰਦ ਨਿਰਭਉ ਭੈ ਮਨ ਤੋਟ ਨ ਆਵੈ ਮੂਲ ਸੰਚਿਆ ਪੁਨ ਸੰਤ ਜਨਾਂ ਸਿਉ ਸੰਗ ਪਾਈਐ ਵੱਡ ਪੁਨ ਆਠ ਪਹਿ ਹਰ ਜਸ ਨਿਤ ਸੁਨ ਸੰਤ ਜਨ ਸਿਉ ਸੰਗ ਪਾਈਐ ਵੱਡ ਪੁਨ ਪਹਿਰ ਹਰ ਧਿਆਏ ਹਰ ਜਸ ਨਿਤ ਸੁਨ ਵਾਹੀ ਗੁਰੂ ਜੀ ਕਾ ਖਾਲਸਾ ਸਲੋਕ ਸੰਤ ਉਦਰਣ ਦਿਆਲੰ ਆਸਰੰ ਗੋਪਾਲ ਕੀਰਤਨ ਹੈ ਨਿਰਮਲੰ ਸੰਤ ਸੰਗੀਣ ਪਰਮੇਸ਼ੁਰਾ ਰாக ਜੈਤ ਸ੍ਰੀ ਦੀਵਾਰ ਦੀ ਸਤਾਰਵੀਂ ਪੌੜੀ ਸ਼ਲੋਕਾਂ ਨਾਲ